ਹਰਿਮੰਦਰ ਸਾਹਿਬ ਅਤੇ ਅਕਾਲ ਤਖ਼ਤ ਇੱਕ ਦੂਜੇ ਤੋਂ ਉਲਟ ਤਰੀਕੇ ਨਾਲ ਕਿਉਂ ਬਣੇ ਹਨ? ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਲਈ ਪੌੜੀਆਂ ਥੱਲੇ ਵੱਲ ਨੂੰ ਜਾਂਦੀਆਂ ਹਨ, ਪਰ ਅਕਾਲ ਤਖ਼ਤ ਸਾਹਿਬ ਜਾਣ ਲਈ ਪੌੜੀਆਂ ਉੱਪਰ ਵੱਲ ਨੂੰ ਚੜ੍ਹਨੀਆਂ ਪੈਂਦੀਆਂ ਹਨ। ਅਕਾਲ ਤਖ਼ਤ ਦੀ ਬਿਲਡਿੰਗ ਹਰਿਮੰਦਰ ਸਾਹਿਬ ਨਾਲੋਂ ਉੱਚੀ ਹੈ, ਪਰ ਇਸ ਦਾ ਨਿਸ਼ਾਨ ਸਾਹਿਬ ਨੀਵਾਂ ਹੈ। ਇਸ ਦੇ ਉਲਟ ਹਰਿਮੰਦਰ ਸਾਹਿਬ ਦੀ ਬਿਲਡਿੰਗ ਅਕਾਲ ਤਖ਼ਤ ਨਾਲੋਂ ਨੀਵੀਂ ਤਾਂ ਹੈ, ਪਰ ਇਸ ਦਾ ਨਿਸ਼ਾਨ ਸਾਹਿਬ ਉੱਚਾ ਹੈ। ਇਹ ਫਰਕ ਆਖਰ ਕਿਉਂ? ਹਰਿਮੰਦਰ ਸਾਹਿਬ ਦੇ ਚਾਰੇ ਪਾਸੇ ਦਰਵਾਜ਼ੇ ਹਨ ਕਿ ਇਹ ਅਸਥਾਨ ਹਰ ਦਿਸ਼ਾ ਚੋਂ ਆਉਣ ਵਾਲੇ ਲਈ ਖੁੱਲ੍ਹਾ ਹੈ, ਪਰ ਅੰਦਰ ਜਾਣ ਲਈ ਸਿਰਫ ਇੱਕੋ ਹੀ ਰਸਤਾ, ਇੱਕੋ ਹੀ ਪੁਲ ਹੈ। ਅਜਿਹਾ ਆਖਰ ਕਿਉਂ, ਜਦ ਕਿ ਅਕਾਲ ਤਖ਼ਤ ਤੇ ਦੋਵਾਂ ਪਾਸਿਆਂ ਤੋਂ ਜਾਇਆ ਜਾ ਸਕਦਾ ਹੈ? ਇਸ ਦਾ ਕੀ ਕਾਰਨ ਹੈ? ਹਰਿਮੰਦਰ ਸਾਹਿਬ ਦਾ ਗੁੰਬਦ ਬੈਠਵੇਂ ਰੂਪ ਵਿੱਚ ਹੈ, ਪਰ ਇਸ ਦੇ ਉਲਟ ਅਕਾਲ ਤਖ਼ਤ ਦਾ ਗੁੰਬਦ ਉੱਚਾ ਤੇ ਬੁਲੰਦ ਆਕਾਰ ਵਾਲਾ ਹੈ। ਇਸ ਦਾ ਕੀ ਭੇਦ ਹੈ? ਹਰਿਮੰਦਰ ਸਾਹਿਬ ਅੰਦਰ ਬੈਠੇ ਹੋਏ ਸਿੱਖ ਨੂੰ ਅਕਾਲ ਤਖ਼ਤ ਸਾਹਿਬ ਨਹੀਂ ਦਿਸਦਾ, ਪਰ ਅਕਾਲ ਤਖ਼ਤ ਤੇ ਹਰ ਖਲੋਤੇ ਹੋਏ ਸਿੱਖ ਨੂੰ ਹਰਿਮੰਦਰ ਸਾਹਿਬ ਦੇ ਅੰਦਰਲੇ ਦਰਸ਼ਨ ਦੀਦਾਰੇ ਹੁੰਦੇ ਹਨ। ਅਜਿਹਾ ਕਿਉਂ ਬਣਾਇਆ ਗਿਆ ਹੈ? ਕੀ ਇਹਨਾਂ ਦੀ ਬਣਾਵਟ ਵਿੱਚ ਕੋਈ ਅਗੰਮੀ ਸੂਝ ਹੈ? ਕੀ ਗੁਰਦੁਆਰਾ ਅਤੇ ਤਖ਼ਤ ਇੱਕੋ ਜਿਹੇ ਹੁੰਦੇ ਹਨ ਜਾਂ ਦੋਵਾਂ ਵਿੱਚ ਕੋਈ ਵੱਡਾ ਫਰਕ ਹੈ? ਆਓ ਅੱਜ ਅਸੀਂ ਸਮਝੀਏ ਇਹਨਾਂ ਇਮਾਰਤਾਂ ਦੀ ਗਹਿਰੀ ਮਹੱਤਤਾ ਨੂੰ ਅਤੇ ਉਹ ਸੰਦੇਸ਼ ਜੋ ਸਿੱਖੀ ਸਾਨੂੰ ਚੁੱਪਚਾਪ ਸਿਖਾ ਰਹੀ ਹੈ। ਆਖਰ ਗੁਰਦੁਆਰੇ ਅਤੇ ਤਖ਼ਤ ਵਿੱਚ ਕੀ ਫਰਕ ਹੈ ਅਤੇ ਇਹ ਦੋਵੇਂ ਇਮਾਰਤਾਂ ਵੱਖੋ ਵੱਖਰੀਆਂ ਕਿਉਂ ਬਣੀਆਂ ਹਨ? ਇਹ ਸੱਚ ਜਾਣਨ ਲਈ ਸਾਡੀ ਸਾਰੀ ਵੀਡੀਓ ਜ਼ਰੂਰ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪੰਥ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਹਰਿਮੰਦਰ ਸਾਹਿਬ ਅਤੇ ਅਕਾਲ ਤਖ਼ਤ ਸਾਹਿਬ ਦੀ, ਸਿੱਖ ਧਰਮ ਦੀ ਰੂਹ ਅਤੇ ਰਾਜ ਦੇ ਉਹ ਦੋ ਕੇਂਦਰ ਜਿੱਥੇ ਭਗਤੀ ਤੇ ਸ਼ਕਤੀ ਇੱਕੋ ਥਾਂ ਮਿਲਦੀਆਂ ਹਨ। ਹਰਿਮੰਦਰ ਸਾਹਿਬ ਸਿੱਖਾਂ ਦਾ ਭਗਤੀ ਦਾ ਕੇਂਦਰ ਹੈ ਅਤੇ ਅਕਾਲ ਤਖ਼ਤ ਸਾਹਿਬ ਸਿੱਖਾਂ ਦੀ ਸ਼ਕਤੀ ਦਾ ਮੁਜੱਸਮਾ ਹੈ। ਸਾਰੀ ਦੁਨੀਆ ਦੇ ਵਿੱਚ ਸਿਰਫ ਇਹੋ ਹੀ ਇੱਕੋ ਇੱਕ ਥਾਂ ਹੈ ਜਿੱਥੇ ਭਗਤੀ ਤੇ ਸ਼ਕਤੀ ਦਾ, ਪੀਰੀ ਤੇ ਮੀਰੀ ਦਾ ਸੁਮੇਲ ਹੈ। ਬੇਸ਼ੱਕ ਇਹ ਦੋਵੇਂ ਧਾਰਮਿਕ ਸਥਾਨ ਇੱਕ ਦੂਜੇ ਦੇ ਸਾਹਮਣੇ ਬਣੇ ਹੋਏ ਹਨ, ਪਰ ਬਿਲਕੁਲ ਲਾਗੇ ਲਾਗੇ ਹੋ ਕੇ ਵੀ ਇਹ ਇੱਕ ਦੂਜੇ ਨਾਲੋਂ ਬਿਲਕੁਲ ਹੀ ਵੱਖਰੇ ਹਨ। ਇਹਨਾਂ ਦੀ ਬਣਤਰ ਤਾਂ ਵੱਖਰੀ ਹੈ ਹੀ, ਪਰ ਇਹਨਾਂ ਦਾ ਸੰਕਲਪ ਵੀ ਬਿਲਕੁਲ ਹੀ ਵੱਖਰਾ ਹੈ। ਜਿਵੇਂ ਕਿ ਹਰਿਮੰਦਰ ਸਾਹਿਬ ਦੀ ਇਮਾਰਤ ਨੀਵੀਂ ਹੈ, ਪਰ ਉਸ ਦਾ ਨਿਸ਼ਾਨ ਸਾਹਿਬ ਸਭ ਤੋਂ ਉੱਚਾ ਹੈ ਅਤੇ ਇਸ ਦੇ ਉਲਟ ਅਕਾਲ ਤਖ਼ਤ ਸਾਹਿਬ ਦੀ ਇਮਾਰਤ ਉੱਚੀ ਹੈ, ਪਰ ਨਿਸ਼ਾਨ ਸਾਹਿਬ ਨੀਵਾਂ ਰੱਖਿਆ ਗਿਆ ਹੈ। ਇਸੇ ਤਰ੍ਹਾਂ ਹਰਿਮੰਦਰ ਸਾਹਿਬ ਅੰਦਰ ਗੁਰੂ ਸਾਹਿਬ ਦੀ ਤਾਬਿਆ ਬੈਠੇ ਹੋਏ ਸਿੰਘ ਨੂੰ ਅਕਾਲ ਤਖ਼ਤ ਸਾਹਿਬ ਬਿਲਕੁਲ ਨਜ਼ਰ ਹੀ ਨਹੀਂ ਆਉਂਦਾ, ਪਰ ਤਖਤ ਤੇ ਬਿਰਾਜਮਾਨ ਜਥੇਦਾਰ ਨੂੰ ਹਰ ਵਕਤ ਹਰਿਮੰਦਰ ਸਾਹਿਬ ਦੇ ਅੰਦਰ ਸੁਸ਼ੋਭਿਤ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਹੁੰਦੇ ਰਹਿੰਦੇ ਹਨ। ਇਹ ਕੋਈ ਇਤਫਾਕ ਹੀ ਨਹੀਂ, ਇਹ ਨਿਰਾਲੀ ਰਚਨਾ ਸੋਚ ਸਮਝ ਕੇ ਕੀਤੀ ਗਈ ਹੈ। ਬਣਤਰ ਦੇ ਨਾਲ ਨਾਲ ਇਹਨਾਂ ਦੋਵਾਂ ਥਾਵਾਂ ਦੀ ਮਰਿਆਦਾ ਦਾ ਵੀ ਬਹੁਤ ਫਰਕ ਹੈ। ਜਿਵੇਂ ਕਿ ਹਰਿਮੰਦਰ ਸਾਹਿਬ ਹਰ ਇੱਕ ਦੀ ਅਰਦਾਸ ਹੋ ਸਕਦੀ ਹੈ, ਪਰ ਅਕਾਲ ਤਖ਼ਤ ਸਾਹਿਬ ਤੇ ਸਿਰਫ ਤੇ ਸਿਰਫ ਅੰਮ੍ਰਿਤਧਾਰੀ ਗੁਰਸਿੱਖ ਦੀ, ਖਾਲਸੇ ਦੀ ਹੀ ਅਰਦਾਸ ਹੁੰਦੀ ਹੈ। ਸੋ ਕੁਦਰਤੀ ਮਨ ਦੇ ਵਿੱਚ ਸਵਾਲ ਉੱਠਦਾ ਹੈ ਕਿ ਇਤਨਾ ਫਰਕ ਕਿਉਂ? ਦੋਵੇਂ ਸਥਾਨ ਇੱਕ ਦੂਜੇ ਦੇ ਸਾਹਮਣੇ ਬਰਾਬਰ ਖਲੋਤੇ ਨੇ, ਇੱਕੋ ਕੌਮ ਦੇ ਨੇ, ਪਰ ਇਹਨਾਂ ਦੀ ਬਣਤਰ ਅਤੇ ਮਰਿਆਦਾ ਦਾ ਆਖਰ ਫਰਕ ਕਿਉਂ ਹੈ?
ਆਖਰ ਗੁਰਦੁਆਰੇ ਅਤੇ ਤਖਤ ਦੇ ਵਿੱਚ ਫਰਕ ਕੀ ਹੈ? ਸੋ ਆਓ ਅਸੀਂ ਆਪਣੀ ਵਿਚਾਰ ਕਰਦੇ ਹਾਂ ਕਿ ਦੋਵਾਂ ਸਥਾਨਾਂ ਦੀ ਬਣਤਰ ਅਤੇ ਸੰਕਲਪ ਵਿੱਚ ਕੀ ਫਰਕ ਹੈ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਗੁਰਦੁਆਰੇ ਅਤੇ ਤਖਤ ਵਿੱਚ ਕੀ ਫਰਕ ਹੁੰਦਾ ਹੈ। ਬਾਅਦ ਵਿੱਚ ਇਹਨਾਂ ਦੀ ਬਣਤਰ ਦੇ ਪਿੱਛੇ ਹੋਈ ਲੁਕੀਆਂ ਹੋਈਆਂ ਰੂਹਾਨੀ ਰਮਜ਼ਾਂ ਨੂੰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹਰਿਮੰਦਰ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬਣਾਇਆ ਸੀ। ਹਰਿਮੰਦਰ ਸਾਹਿਬ ਇੱਕ ਗੁਰਦੁਆਰਾ ਹੈ, ਜਿਸ ਵਿੱਚ ਗੁਰੂ ਸਾਹਿਬ ਨੇ ਗੁਰਬਾਣੀ ਦਾ ਪ੍ਰਕਾਸ਼ ਕਰਕੇ ਇਹ ਦੱਸਿਆ ਕਿ ਇਹ ਭਗਤੀ ਦਾ ਇੱਕ ਰੂਹਾਨੀ ਕੇਂਦਰ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਦਰਬਾਰ ਲੱਗੇ, ਸੰਗਤ ਇਕੱਠੀ ਹੋਵੇ, ਕੀਰਤਨ ਅਤੇ ਸਿਮਰਨ ਹੋਵੇ, ਲੰਗਰ ਚੱਲਦਾ ਹੋਵੇ, ਉਹ ਗੁਰਦੁਆਰਾ ਹੁੰਦਾ ਹੈ। ਜਿੱਥੇ ਸਿੱਖ ਹੀ ਨਹੀਂ, ਹਰ ਇੱਕ ਇਨਸਾਨ ਗੁਰੂ ਸਾਹਿਬ ਕੋਲੋਂ ਸਿੱਖਿਆ ਲੈ ਸਕਦਾ ਹੈ, ਆਪਣੀ ਆਤਮਿਕ ਤਰੱਕੀ ਕਰ ਸਕਦਾ ਹੈ, ਉਹ ਗੁਰਦੁਆਰਾ ਹੁੰਦਾ ਹੈ। ਦੂਜੇ ਪਾਸੇ ਇਸ ਦੇ ਬਿਲਕੁਲ ਹੀ ਸਾਹਮਣੇ ਅਕਾਲ ਤਖ਼ਤ ਸਾਹਿਬ ਹੈ, ਜਿਸ ਦੀ ਰਚਨਾ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪ ਕੀਤੀ ਸੀ। ਇਹ ਸਥਾਨ ਸਿੱਖ ਕੌਮ ਦੀ ਸ਼ਕਤੀ ਦਾ ਕੇਂਦਰ ਹੈ, ਜਿੱਥੋਂ ਪੰਥ ਦੀ ਆਵਾਜ਼ ਨਿਕਲਦੀ ਹੈ। ਸੋ ਅਕਾਲ ਤਖ਼ਤ ਸਿੱਖ ਕੌਮ ਦੀ ਰਾਜਗੱਦੀ ਹੈ। ਇਹੋ ਥਾਂ ਹੈ ਜਿੱਥੋਂ ਪੰਥਕ ਮਸਲੇ ਸੁਲਝਾਏ ਜਾਂਦੇ ਹਨ, ਹੁਕਮਨਾਮੇ ਜਾਰੀ ਹੁੰਦੇ ਹਨ ਅਤੇ ਸੱਚ ਦੀ ਆਵਾਜ਼ ਉੱਠਦੀ ਹੈ। ਗੁਰਬਾਣੀ ਅਨੁਸਾਰ ਧਰਮ ਦਾ ਰਾਜ ਦੁਨੀਆ ਦੇ ਵਿੱਚ ਲਿਆ ਕੇ ਜਬਰ ਜ਼ੁਲਮ ਦਾ ਨਾਸ਼ ਕਰਕੇ ਸਾਰੇ ਸਮਾਜ ਦੀ ਕਾਇਆ ਕਲਪ ਕਰਨੀ ਤੇ ਸਰਬੱਤ ਦਾ ਭਲਾ ਕਰਨਾ, ਇਹ ਸੰਕਲਪ ਅਕਾਲ ਤਖ਼ਤ ਸਾਹਿਬ ਤੋਂ ਆਉਂਦਾ ਹੈ। ਗੁਰਦੁਆਰੇ ਅਤੇ ਤਖ਼ਤ ਸਾਹਿਬ ਦੇ ਕੁਝ ਖਾਸ ਫਰਕ ਇਹ ਹਨ। ਹਰਿਮੰਦਰ ਸਾਹਿਬ ਭਗਤੀ ਦਾ ਰੂਹਾਨੀ ਕੇਂਦਰ ਹੈ, ਜਿੱਥੇ ਗੁਰਬਾਣੀ ਦਾ ਪ੍ਰਵਾਹ ਚੱਲਦਾ ਹੈ। ਇੱਥੇ ਸਿੱਖ ਆਪਣੀ ਆਤਮਿਕ ਤਰੱਕੀ ਲਈ ਆਉਂਦਾ ਹੈ। ਗੁਰਦੁਆਰੇ ਜਾ ਕੇ ਸਿੱਖ ਨੇ ਸੰਸਾਰ ਤੋਂ ਨਿਰਲੇਪ ਹੋਣਾ ਹੈ, ਸਮਾਜ ਤੋਂ ਮਨ ਕਰਕੇ ਉੱਪਰ ਉੱਠਣਾ ਹੈ ਅਤੇ ਸੁਰਤ ਨੂੰ ਵਾਹਿਗੁਰੂ ਦੀ ਭਗਤੀ ਦੇ ਨਾਲ ਜੋੜਨਾ ਹੈ। ਗੁਰਦੁਆਰੇ ਵਿੱਚ ਸਿੱਖ ਨਾਮ ਜਪ ਕੇ, ਕੀਰਤਨ ਸੁਣ ਕੇ ਆਪਣੇ ਅੰਦਰ ਬੈਠੇ ਵਿਕਾਰਾਂ ਜਿਵੇਂ ਕਿ ਕਾਮ, ਕ੍ਰੋਧ, ਲਾਲਚ, ਹੰਕਾਰ ਆਦਿ ਨੂੰ ਖਤਮ ਕਰਦਾ ਹੈ। ਇਹ ਇੱਕ ਅੰਦਰੂਨੀ ਜੰਗ ਹੈ ਜੋ ਸਿੱਖ ਆਪਣੇ ਮਨ ਦੇ ਨਾਲ ਲੜਦਾ ਹੈ। ਇਸ ਕਰਕੇ ਗੁਰਦੁਆਰਾ ਸਿੱਖ ਦੀ ਨਿੱਜੀ ਰਹਿਣੀ ਨੂੰ ਨਿਖਾਰਦਾ ਹੈ। ਦੂਜੇ ਪਾਸੇ ਤਖਤ ਸ਼ਕਤੀ ਦਾ ਕੇਂਦਰ ਹੈ, ਜਿੱਥੇ ਢਾਡੀ ਵਾਰਾਂ ਅਤੇ ਕਵੀਸ਼ਰੀ ਦੇ ਰੂਪ ਵਿੱਚ ਗੁਰੂ ਸਾਹਿਬ ਅਤੇ ਯੋਧਿਆਂ ਦਾ ਇਤਿਹਾਸ ਬੀਰ ਰਸ ਰੂਪ ਵਿੱਚ ਸੁਣਾਇਆ ਜਾਂਦਾ ਹੈ। ਤਖਤ ਅਨੁਸਾਰ ਸਿੱਖ ਨੇ ਦੁਨਿਆਵੀ ਸ਼ਸਤਰ ਧਾਰਨ ਕਰਕੇ ਬਾਹਰਲੇ ਜ਼ਾਲਮਾਂ ਦਾ ਨਾਸ਼ ਕਰਨਾ ਹੈ, ਤਾਂ ਕਿ ਦੁਨੀਆ ਦੇ ਵਿੱਚ ਸੁੱਖ, ਸ਼ਾਂਤੀ ਅਤੇ ਪਿਆਰ ਵਰਤ ਜਾਵੇ। ਤਖਤ ਦਾ ਮਤਲਬ ਹੈ ਕਿ ਸਿੱਖ ਨੇ ਦੁਨੀਆ ਦੇ ਵਿੱਚ ਵਿਚਰਨਾ ਹੈ ਅਤੇ ਰਾਜ ਦੀ ਤਾਕਤ ਦੇ ਨਾਲ ਧਰਮ ਦੀ ਰਾਖੀ ਅਤੇ ਪ੍ਰਚਾਰ ਕਰਨਾ ਹੈ, ਕਿਉਂਕਿ ਗੁਰਦੁਆਰੇ ਤੋਂ ਪੈਦਾ ਹੋਇਆ ਭਗਤ ਹੀ ਅਸਲੀ ਸਿਪਾਹੀ ਹੈ। ਗੁਰਦੁਆਰਾ ਭਗਤ ਬਣਾਉਂਦਾ ਹੈ ਅਤੇ ਤਖਤ ਭਗਤਾਂ ਦੀ ਰਾਖੀ ਕਰਦਾ ਹੈ। ਗੁਰਦੁਆਰੇ ਦਾ ਮਤਲਬ ਹੈ ਕਿ ਸਿੱਖ ਦੀ ਧਾਰਮਿਕ ਜ਼ਿੰਦਗੀ ਕਿਹੋ ਜਿਹੀ ਹੋਵੇ, ਪਰ ਤਖਤ ਦਾ ਮਤਲਬ ਹੈ ਕਿ ਸਿੱਖ ਦੀ ਦੁਨਿਆਵੀ ਤੇ ਰਾਜਨੀਤਿਕ ਜ਼ਿੰਦਗੀ ਕਿਹੋ ਜਿਹੀ ਹੋਣੀ ਚਾਹੀਦੀ ਹੈ। ਗੁਰਦੁਆਰੇ ਵਿੱਚ ਸਿੱਖ ਦੀ ਸ਼ਖਸੀ ਰਹਿਣੀ, ਮਤਲਬ ਕਿ ਇੰਡੀਵਿਜੂਅਲ ਰਹਿਤ ਲਾਗੂ ਹੁੰਦੀ ਹੈ, ਜਿੱਥੇ ਉਸ ਦਾ ਧਿਆਨ ਸਿਰਫ ਤੇ ਸਿਰਫ ਆਪਣੀ ਆਤਮਿਕ ਤਰੱਕੀ ਵੱਲ ਹੁੰਦਾ ਹੈ। ਪਰ ਤਖਤ ਤੇ ਜਾ ਕੇ ਸਿੱਖ ਨਿੱਜੀ ਨਹੀਂ ਰਹਿੰਦਾ, ਉਹ ਪੰਥ ਦਾ ਹਿੱਸਾ ਬਣ ਜਾਂਦਾ ਹੈ। ਇਸ ਕਰਕੇ ਤਖਤ ਅਨੁਸਾਰ ਸਿੱਖ ਉੱਤੇ ਪੰਥਕ ਰਹਿਣੀ ਜਾਂ ਪੰਥਕ ਰਹਿਤ ਲਾਗੂ ਹੁੰਦੀ ਹੈ, ਯਾਨੀ ਕਿ ਸਿੱਖ ਨੇ ਪੰਥ ਦੀ ਤਰੱਕੀ ਵੱਲ ਧਿਆਨ ਦੇਣਾ ਹੈ।
ਗੁਰਦੁਆਰੇ ਤੋਂ ਧਰਮ ਦੀ ਆਵਾਜ਼ ਨਿਕਲਦੀ ਹੈ, ਪਰ ਤਖਤ ਤੋਂ ਉਹੀ ਆਵਾਜ਼ ਬੁਲੰਦ ਹੁੰਦੀ ਹੈ। ਇਸੇ ਕਰਕੇ ਤਖਤ ਤੇ ਕੌਮ ਲਈ ਫੈਸਲੇ ਹੁੰਦੇ ਹਨ। ਗੁਰਦੁਆਰੇ ਅਨੁਸਾਰ ਗੁਰਬਾਣੀ ਦੇ ਅਸੂਲ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨੇ ਹਨ, ਪਰ ਤਖਤ ਅਨੁਸਾਰ ਰਾਜਸੀ ਤਾਕਤ ਹੱਥ ਵਿੱਚ ਲੈ ਕੇ ਉਹੀ ਅਸੂਲ ਸਮਾਜ ਦੇ ਵਿੱਚ ਲਾਗੂ ਕਰਨੇ ਹਨ। ਜਿਵੇਂ ਕਿ ਗੁਰਦੁਆਰੇ ਜਾ ਕੇ ਸਿੱਖ ਨੇ ਸੰਗਤ ਕਰਨੀ ਹੈ ਤੇ ਤਖਤ ਤੇ ਜਾ ਕੇ ਸਿੱਖ ਨੇ ਦੁਨੀਆ ਦੇ ਵਿੱਚ ਸੰਗਤ ਕਾਇਮ ਕਰਨ ਦਾ ਪ੍ਰਬੰਧ ਕਰਨਾ ਹੈ, ਤਾਂ ਕਿ ਸਾਰਿਆਂ ਦਾ ਜਨਮ ਸਫਲਾ ਹੋ ਸਕੇ। ਗੁਰਦੁਆਰੇ ਵਿੱਚ ਸਿੱਖ ਨੇ ਪੰਗਤ ਵਿੱਚ ਬੈਠ ਕੇ ਲੰਗਰ ਛਕਣਾ ਹੈ, ਪਰ ਤਖਤ ਤੇ ਜਾ ਕੇ ਸਿੱਖ ਨੇ ਇਹੀ ਕਾਨੂੰਨ ਲਾਗੂ ਕਰਨਾ ਹੈ ਕਿ ਦੁਨੀਆ ਵਿੱਚ ਹਰ ਇੱਕ ਨੂੰ ਬਰਾਬਰ ਦਾ ਪ੍ਰਸ਼ਾਦਾ ਮਿਲੇ, ਕੋਈ ਭੁੱਖਾ ਨਾ ਮਰੇ ਤੇ ਹਰ ਇੱਕ ਤਰ੍ਹਾਂ ਦਾ ਭੇਦਭਾਵ ਖਤਮ ਹੋ ਜਾਵੇ। ਕੋਈ ਉੱਚਾ ਨੀਵਾਂ ਨਹੀਂ, ਕੋਈ ਚੰਗਾ ਮਾੜਾ ਨਹੀਂ, ਕੋਈ ਭੇਦਭਾਵ ਨਹੀਂ, ਕਿਸੇ ਦਾ ਹੱਕ ਨਹੀਂ ਮਾਰਨਾ। ਇੱਦਾਂ ਦੇ ਹੋਰ ਬਹੁਤ ਸਾਰੇ ਰਾਜਸੀ ਕਾਨੂੰਨ ਲਾਗੂ ਕਰਨੇ ਨੇ। ਮੁੱਕਦੀ ਗੱਲ ਕਿ ਗੁਰਦੁਆਰੇ ਤੋਂ ਸਿੱਖ ਨੇ ਧਰਮ ਨੂੰ ਸਿੱਖਣਾ ਹੈ ਤੇ ਤਖਤ ਤੇ ਜਾ ਕੇ ਉਸ ਧਰਮ ਦੇ ਅਨੁਸਾਰ ਰਾਜ ਕਾਇਮ ਕਰਨਾ ਹੈ। ਗੁਰਦੁਆਰਾ ਸਾਹਿਬ ਅੰਦਰ ਗੁਰਬਾਣੀ ਦੀ ਯਾਨੀ ਕਿ ਗੁਰੂ ਸਾਹਿਬ ਦੀ ਆਵਾਜ਼ ਹੈ, ਪਰ ਤਖਤ ਤੇ ਖਾਲਸਾ ਪੰਥ ਦੀ ਇਕੱਠੀ ਆਵਾਜ਼ ਹੈ, ਜੋ ਕਿ ਗੁਰਮਤੇ ਦੇ ਰੂਪ ਵਿੱਚ ਗੁਰੂ ਸਾਹਿਬ ਦੀ ਆਵਾਜ਼ ਬਣਦੀ ਹੈ। ਇਸੇ ਲਈ ਗੁਰਦੁਆਰੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੁਕਮਨਾਮਾ ਲਿਆ ਜਾਂਦਾ ਹੈ ਅਤੇ ਤਖਤ ਤੋਂ ਪੰਥ ਦਾ ਹੁਕਮਨਾਮਾ ਜਾਰੀ ਹੁੰਦਾ ਹੈ। ਇੱਕ ਹੈ ਨਿਰੋਲ ਧਾਰਮਿਕ ਹੁਕਮ ਤੇ ਦੂਸਰਾ ਹੈ ਧਰਮ ਦੇ ਅਨੁਸਾਰ ਦੁਨਿਆਵੀ ਹੁਕਮ। ਗੁਰਬਾਣੀ ਅਨੁਸਾਰ ਕਿਹੋ ਜਿਹੇ ਕਾਨੂੰਨ ਲਾਗੂ ਹੋਣ, ਕਿਹੋ ਜਿਹੀਆਂ ਪਾਲਿਸੀਜ਼ ਬਣਨ, ਇਹ ਸਭ ਕੁਝ ਤਖਤ ਤੇ ਫੈਸਲੇ ਲਏ ਜਾਂਦੇ ਹਨ। ਗੁਰਦੁਆਰਾ ਅਤੇ ਤਖਤ ਇੱਕੋ ਥਾਂ ਤੇ ਬਣਾ ਕੇ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਕਿ ਧਰਮ ਤੇ ਰਾਜਨੀਤੀ ਇੱਕ ਦੂਜੇ ਦੇ ਵਿਰੋਧ ਵਿੱਚ ਨਹੀਂ ਹਨ। ਉਹ ਬੇਸ਼ੱਕ ਵੱਖੋ ਵੱਖਰੇ ਹਨ, ਪਰ ਇੱਕੋ ਹੀ ਜ਼ਿੰਦਗੀ ਦਾ ਹਿੱਸਾ ਜ਼ਰੂਰ ਹਨ। ਜਿਵੇਂ ਕਿ ਇੱਕੋ ਹੀ ਸਿੱਕੇ ਦੇ ਦੋ ਪਾਸੇ ਹਨ। ਇਹ ਸਿੱਖ ਧਰਮ ਦਾ ਨਿਆਰਾਪਨ ਹੈ, ਕਿਉਂਕਿ ਦੁਨੀਆ ਦੇ ਵਿੱਚ ਕਿਸੇ ਹੋਰ ਧਰਮ ਦੇ ਵਿੱਚ ਧਰਮ ਤੇ ਰਾਜਨੀਤੀ ਇਕੱਠੇ ਨਹੀਂ ਚੱਲਦੇ। ਬਾਕੀ ਧਰਮਾਂ ਦੇ ਆਪਣੇ ਧਾਰਮਿਕ ਸਥਾਨ ਤਾਂ ਜ਼ਰੂਰ ਹਨ, ਪਰ ਉਹਨਾਂ ਦਾ ਕੋਈ ਵੀ ਆਪਣਾ ਤਖਤ ਨਹੀਂ ਹੈ। ਨਿਰੋਲ ਧਾਰਮਿਕ ਜ਼ਿੰਦਗੀ ਇਨਸਾਨ ਨੂੰ ਨਿਤਾਣਾ ਬਣਾ ਦਿੰਦੀ ਹੈ, ਜਿਸ ਕਰਕੇ ਕਈ ਵਾਰ ਇੱਕ ਧਰਮ ਦੇ ਲੋਕ ਦੂਸਰਿਆਂ ਦੇ ਗੁਲਾਮ ਬਣ ਜਾਂਦੇ ਹਨ। ਦੂਜੇ ਪਾਸੇ ਨਿਰੋਲ ਰਾਜਨੀਤਿਕ ਜ਼ਿੰਦਗੀ ਇਨਸਾਨ ਨੂੰ ਬੇਈਮਾਨ ਤੇ ਕਰਪਟ ਕਰ ਦਿੰਦੀ ਹੈ, ਕਿਉਂਕਿ ਉਸ ਕੋਲ ਧਾਰਮਿਕ ਅਸੂਲ ਨਹੀਂ ਹੁੰਦੇ। ਇਸੇ ਲਈ ਗੁਰੂ ਸਾਹਿਬ ਨੇ ਸਿੱਖੀ ਵਿੱਚ ਭਗਤੀ ਤੇ ਸ਼ਕਤੀ, ਮੀਰੀ ਤੇ ਪੀਰੀ ਦੋਵਾਂ ਨੂੰ ਇਕੱਠਾ ਰੱਖਿਆ ਹੈ। ਜ਼ਿੰਦਗੀ ਵਿੱਚ ਰੱਬ ਨਾਲ ਵੀ ਜੁੜਨਾ ਹੈ, ਪਰ ਰੱਬ ਦੇ ਅਸੂਲਾਂ ਦੀ ਰੱਖਿਆ ਲਈ ਤਿਆਰ ਰਹਿਣਾ ਵੀ ਜ਼ਰੂਰੀ ਹੈ। ਭਗਤੀ ਹੋਵੇ ਬਿਨਾਂ ਡਰ ਦੇ ਤੇ ਸ਼ਕਤੀ ਹੋਵੇ ਬਿਨਾਂ ਹੰਕਾਰ ਦੇ। ਇਹ ਹੈ ਮੀਰੀ ਤੇ ਪੀਰੀ ਦਾ ਸੁਮੇਲ। ਇਸੇ ਕਰਕੇ ਗੁਰੂ ਸਾਹਿਬ ਨੇ ਗੁਰਦੁਆਰਾ ਅਤੇ ਤਖਤ ਸਾਹਿਬ ਇਕੱਠੇ ਬਣਾ ਕੇ ਸਾਨੂੰ ਇਹ ਉਪਦੇਸ਼ ਦਿੱਤਾ ਕਿ ਜ਼ਿੰਦਗੀ ਵਿੱਚ ਦੋਵਾਂ ਦਾ ਹੋਣਾ, ਇੱਕ ਤਰ੍ਹਾਂ ਦਾ ਬੈਲੈਂਸ ਹੋਣਾ ਬਹੁਤ ਜ਼ਰੂਰੀ ਹੈ। ਭਗਤੀ ਵੀ ਕਰਨੀ ਹੈ, ਪਰ ਸ਼ਕਤੀ ਵੀ ਜ਼ਰੂਰੀ ਹੈ। ਧਰਮ ਚਾਹੀਦਾ ਹੈ, ਪਰ ਧਰਮ ਦੀ ਰੱਖਿਆ ਕਰਨੀ ਵੀ ਜ਼ਰੂਰੀ ਹੈ। ਤੇ ਸਿੱਖ ਹਮੇਸ਼ਾ ਸਰੀਰਕ ਅਤੇ ਆਤਮਿਕ ਤੌਰ ਤੇ ਹਮੇਸ਼ਾ ਲਈ ਆਜ਼ਾਦ ਰਹੇ। ਇਸੇ ਕਰਕੇ ਦੋਵੇਂ ਇਕੱਠੇ ਬਣਾਏ ਗਏ ਹਨ। ਗੁਰਦੁਆਰੇ ਤੋਂ ਆਤਮਿਕ ਆਜ਼ਾਦੀ ਮਿਲਦੀ ਹੈ ਅਤੇ ਤਖਤ ਤੋਂ ਸਰੀਰਕ ਆਜ਼ਾਦੀ ਲਈ ਘਾਲਣਾ ਚੱਲਦੀ ਹੈ। ਇਸੇ ਕਰਕੇ ਗੁਰਦੁਆਰਾ ਅਤੇ ਤਖਤ ਸਿਰਫ ਇਮਾਰਤਾਂ ਨਹੀਂ ਹਨ, ਬਲਕਿ ਸਾਡੀਆਂ ਸੰਸਥਾਵਾਂ ਹਨ, ਸਾਡੇ ਇੰਸਟੀਟਿਊਸ਼ਨ ਹਨ, ਜੋ ਸਾਡੀ ਧਾਰਮਿਕ ਤੇ ਰਾਜਸੀ ਅਸੂਲਾਂ ਅਤੇ ਆਦਰਸ਼ਾਂ ਨੂੰ ਰੈਪਰੈਜ਼ੈਂਟ ਕਰਦੇ ਹਨ।
ਇਹ ਦੋਵੇਂ ਮਿਲ ਕੇ ਸਾਨੂੰ ਇੱਕ ਤਰ੍ਹਾਂ ਦੀ ਪੂਰੀ ਬੈਲੈਂਸਡ ਜ਼ਿੰਦਗੀ ਦਾ ਰਾਹ ਦਿਖਾਉਂਦੇ ਹਨ। ਬਾਕੀ ਇਹਨਾਂ ਵਿੱਚ ਜੋ ਬੁਨਿਆਦੀ ਫਰਕ ਹਨ, ਉਹ ਤੁਹਾਨੂੰ ਇਹਨਾਂ ਦੀ ਬਣਤਰ ਨੂੰ ਸਮਝ ਕੇ ਪਤਾ ਲੱਗ ਜਾਣਗੇ। ਸੋ ਆਓ ਹੁਣ ਅਸੀਂ ਅਗਲੀ ਵਿਚਾਰ ਕਰਦੇ ਹਾਂ ਕਿ ਹਰਿਮੰਦਰ ਸਾਹਿਬ ਅਤੇ ਅਕਾਲ ਤਖ਼ਤ ਦੇ ਬਣਤਰ ਦੇ ਵਿੱਚ ਕੀ ਕੀ ਫਰਕ ਹਨ ਅਤੇ ਇਹ ਕਿਉਂ ਹਨ। ਸੋ ਸਭ ਤੋਂ ਪਹਿਲਾ ਵੱਡਾ ਫਰਕ, ਹਰਿਮੰਦਰ ਸਾਹਿਬ ਨੀਵੀਂ ਥਾਂ ਤੇ ਬਣਾਇਆ ਗਿਆ ਹੈ, ਜਿੱਥੇ ਪਹੁੰਚਣ ਲਈ ਪੌੜੀਆਂ ਥੱਲੇ ਉਤਰਨੀਆਂ ਪੈਂਦੀਆਂ ਹਨ, ਜਿਸ ਦਾ ਮਤਲਬ ਇਹ ਹੈ ਕਿ ਰੱਬ ਦੇ ਦਰ ਤੇ ਜਾਣ ਲਈ ਮਨ ਨੀਵਾਂ ਹੋਣਾ ਲਾਜ਼ਮੀ ਹੈ। ਭਗਤੀ ਦੇ ਰਸਤੇ ਤੇ ਚੱਲਣਾ ਹੋਵੇ ਤਾਂ ਹੰਕਾਰ ਛੱਡਣਾ ਪੈਂਦਾ ਹੈ, ਆਪਣਾ ਸੀਸ ਝੁਕਾਉਣਾ ਪੈਂਦਾ ਹੈ। ਧਰਮ ਦੇ ਰਸਤੇ ਤੇ ਚੱਲਦਿਆਂ ਸੀਸ ਝੁਕਾ ਕੇ ਨਿਮਰਤਾ ਨਾਲ ਰਹਿਣਾ ਬਹੁਤ ਜ਼ਰੂਰੀ ਹੈ। ਸਿਰਫ ਇਸੇ ਤਰ੍ਹਾਂ ਹੀ ਗੁਰੂ ਦੀ ਸਿੱਖਿਆ ਗ੍ਰਹਿਣ ਕੀਤੀ ਜਾ ਸਕਦੀ ਹੈ ਅਤੇ ਸਿੱਖ ਗੁਰੂ ਸਾਹਿਬ ਦੇ ਹੁਕਮ ਦੇ ਵਿੱਚ ਆ ਸਕਦਾ ਹੈ। ਇਸੇ ਕਰਕੇ ਹੀ ਹਰਿਮੰਦਰ ਸਾਹਿਬ ਦਾ ਗੁੰਬਦ ਵੀ ਬੈਠਵੇਂ ਰੂਪ ਵਿੱਚ ਹੈ। ਇਹ ਵੀ ਇੱਕ ਨਿਮਰਤਾ ਦੀ ਨਿਸ਼ਾਨੀ ਹੈ। ਇਸੇ ਕਰਕੇ ਧਰਮ ਦੇ ਦਰ ਤੇ ਜਾਣ ਲਈ ਨੀਵਾਂ ਉਤਰਨਾ ਪੈਂਦਾ ਹੈ। ਹਰਿਮੰਦਰ ਸਾਹਿਬ ਇੱਕ ਭਗਤੀ ਦਾ ਘਰ ਹੈ। ਇਹ ਇਮਾਰਤ ਸਾਨੂੰ ਸਿਖਾਉਂਦੀ ਹੈ ਕਿ ਸੱਚੀ ਭਗਤੀ ਵਿੱਚ ਨੀਵਾਂ ਹੋਣਾ ਹੀ ਵੱਡੀ ਉਚਾਈ ਹੈ। ਇਸ ਦੇ ਉਲਟ ਅਕਾਲ ਤਖ਼ਤ ਸਾਹਿਬ ਉੱਚੇ ਥਾਂ ਤੇ ਬਣਾਇਆ ਗਿਆ ਹੈ, ਜਿੱਥੇ ਪਹੁੰਚਣ ਲਈ ਪੌੜੀਆਂ ਉੱਪਰ ਨੂੰ ਚੜ੍ਹਨੀਆਂ ਪੈਂਦੀਆਂ ਹਨ। ਇਸ ਤੋਂ ਹਰ ਸਿੱਖ ਨੂੰ ਉਪਦੇਸ਼ ਮਿਲਦਾ ਹੈ ਕਿ ਜਦੋਂ ਤੂੰ ਜ਼ਿੰਦਗੀ ਵਿੱਚ ਦੁਨੀਆ ਦੇ ਵਿੱਚ ਜਿਊਣਾ ਹੈ, ਰਾਜ ਕਰਨਾ ਹੈ ਜਾਂ ਜ਼ੁਲਮ ਅੱਗੇ ਖਲੋਣਾ ਹੈ, ਤਾਂ ਸਿਰ ਉੱਚਾ ਹੋਣਾ ਚਾਹੀਦਾ ਹੈ। ਸਿਰ ਝੁਕਾ ਕੇ ਨਹੀਂ, ਸਿਰ ਉੱਪਰ ਚੁੱਕ ਕੇ ਗੈਰਤ, ਅਣਖ ਅਤੇ ਇਨਸਾਫ ਨਾਲ ਜੀਵਨ ਜਿਊਣਾ ਹੈ। ਇਸੇ ਕਰਕੇ ਅਕਾਲ ਤਖ਼ਤ ਸਾਹਿਬ ਦਾ ਗੁੰਬਦ ਵੀ ਬੁਲੰਦ ਰੂਪ ਦੇ ਵਿੱਚ ਬਣਿਆ ਹੋਇਆ ਹੈ। ਅਕਾਲ ਤਖ਼ਤ ਸਾਨੂੰ ਦੱਸਦਾ ਹੈ ਕਿ ਰਾਜ ਕਰਨ ਲਈ ਨੀਵੇਂ ਹੋ ਕੇ ਨਹੀਂ, ਸਭ ਤੋਂ ਉੱਪਰ ਉੱਠ ਕੇ ਜਿਊਣਾ ਹੈ। ਕਿਸੇ ਦੁਨਿਆਵੀ ਤਾਕਤ ਅੱਗੇ ਝੁਕਣਾ ਨਹੀਂ, ਹਰ ਜ਼ੁਲਮ ਦੇ ਅੱਗੇ ਫੁਲਾਦੀ ਰੂਪ ਦੇ ਵਿੱਚ ਡਟ ਕੇ ਖਲੋ ਜਾਣਾ ਹੈ ਅਤੇ ਜਬਰ ਜ਼ੁਲਮ ਦਾ ਨਾਸ਼ ਕਰਨਾ ਹੈ। ਜਿਵੇਂ ਅਕਾਲ ਤਖ਼ਤ ਸਾਹਿਬ ਦੀ ਇਮਾਰਤ ਇੱਕ ਫੁਲਾਦੀ ਰੂਪ ਵਿੱਚ ਬਣੀ ਹੋਈ ਹੈ, ਇਸੇ ਤਰ੍ਹਾਂ ਸਿੱਖ ਨੇ ਵੀ ਚੱਟਾਨ ਵਾਂਗ ਡਟ ਕੇ ਜਬਰ ਜ਼ੁਲਮ ਦੇ ਅੱਗੇ ਖਲੋ ਜਾਣਾ ਹੈ ਅਤੇ ਧਰਮ ਦਾ ਰਾਜ ਕਾਇਮ ਕਰਨਾ ਹੈ। ਰਾਜ ਕਰਦਿਆਂ ਆਪਣੀ ਮੱਤ ਉੱਚੀ ਰੱਖਣੀ ਹੈ ਤਾਂ ਕਿ ਕਿਸੇ ਨਾਲ ਕੋਈ ਪੱਖਪਾਤ ਜਾਂ ਭੇਦਭਾਵ ਨਾ ਹੋਵੇ। ਅਕਾਲ ਤਖਤ ਸਿੱਖ ਕੌਮ ਦੀ ਰਾਜਸੀ ਤਾਕਤ, ਹੌਸਲੇ ਅਤੇ ਇਨਸਾਫ ਦੀ ਨਿਸ਼ਾਨੀ ਹੈ। ਇਸੇ ਲਈ ਹਰਿਮੰਦਰ ਸਾਹਿਬ ਜਾਣਾ ਹੈ ਮਨ ਨੀਵਾਂ ਕਰਕੇ ਅਤੇ ਅਕਾਲ ਤਖ਼ਤ ਸਾਹਿਬ ਜਾਣਾ ਹੈ ਮੱਤ ਉੱਚੀ ਕਰਕੇ। ਦੂਜਾ ਵੱਡਾ ਫਰਕ ਇਹ ਹੈ ਕਿ ਹਰਿਮੰਦਰ ਸਾਹਿਬ ਦਾ ਨਿਸ਼ਾਨ ਸਾਹਿਬ ਉੱਚਾ ਹੈ, ਪਰ ਅਕਾਲ ਤਖ਼ਤ ਸਾਹਿਬ ਦਾ ਨਿਸ਼ਾਨ ਸਾਹਿਬ ਨੀਵਾਂ ਹੈ। ਇਹ ਕੋਈ ਸਾਦੀ ਗੱਲ ਨਹੀਂ ਹੈ, ਇਸ ਵਿੱਚ ਬੜਾ ਡੂੰਘਾ ਰੂਹਾਨੀ ਸੰਦੇਸ਼ ਲੁਕਿਆ ਹੋਇਆ ਹੈ। ਇਸ ਦਾ ਅਰਥ ਇਹ ਹੈ ਕਿ ਧਰਮ ਹਮੇਸ਼ਾ ਰਾਜਨੀਤੀ ਤੋਂ ਉੱਪਰ ਹੋਣਾ ਚਾਹੀਦਾ ਹੈ। ਰਾਜ ਭਾਵੇਂ ਕਿੰਨਾ ਵੀ ਤਾਕਤਵਰ ਹੋ ਜਾਵੇ, ਇਹ ਰੂਹਾਨੀ ਤਾਕਤ ਦੇ ਅਧੀਨ ਹੀ ਰਹਿਣਾ ਚਾਹੀਦਾ ਹੈ, ਕਿਉਂਕਿ ਜੇ ਰਾਜਨੀਤੀ ਨੂੰ ਧਰਮ ਤੋਂ ਆਜ਼ਾਦ ਕਰ ਦਿੱਤਾ ਗਿਆ ਤਾਂ ਉਹ ਕਰਪਟ ਹੋ ਜਾਂਦੀ ਹੈ ਅਤੇ ਫਿਰ ਧਰਮ ਨੂੰ ਵੀ ਢਾਹ ਲਾਉਂਦੀ ਹੈ ਅਤੇ ਆਪਣੀ ਸਿਆਸੀ ਚਾਲਾਂ ਦੇ ਵਿੱਚ ਖਿੱਚ ਲੈਂਦੀ ਹੈ। ਸਿੱਖੀ ਸਾਨੂੰ ਇਹ ਸਿਖਾਉਂਦੀ ਹੈ ਕਿ ਰਾਜ ਕਰਨਾ ਕੋਈ ਬੁਰੀ ਜਾਂ ਮਾੜੀ ਗੱਲ ਨਹੀਂ, ਪਰ ਰਾਜ ਕਰਦੇ ਹੋਏ ਰੱਬ ਦੇ ਹੁਕਮ ਨੂੰ ਨਹੀਂ ਭੁੱਲਣਾ, ਸਿੱਖੀ ਅਸੂਲਾਂ ਨੂੰ ਨਹੀਂ ਭੁੱਲਣਾ। ਇਹ ਸਿੱਖੀ ਦਾ ਇੱਕ ਰੂਹਾਨੀ ਤੇ ਨਿਰਾਲਾ ਅਸੂਲ ਹੈ, ਜਿੱਥੇ ਤਲਵਾਰ ਵੀ ਰੱਬ ਦੀ ਰਜ਼ਾ ਅਨੁਸਾਰ ਚੱਲਦੀ ਹੈ। ਇਸ ਦਾ ਮਤਲਬ ਇਹ ਹੋਇਆ ਕਿ ਧਰਮ ਤੇ ਰਾਜਨੀਤੀ ਨਾ ਵੱਖੋ ਵੱਖਰੇ ਹਨ ਤੇ ਨਾ ਹੀ ਮਿਕਸ ਹੋ ਸਕਦੇ ਹਨ। ਇਹ ਇਕੱਠੇ ਨਾਲੋਂ ਨਾਲ ਚੱਲਦੇ ਹਨ, ਪਰ ਧਰਮ ਹਮੇਸ਼ਾ ਉੱਚਾ ਰਹਿਣਾ ਚਾਹੀਦਾ ਹੈ। ਸੋ ਜਦੋਂ ਵੀ ਰਾਜਨੀਤਿਕ ਫੈਸਲੇ ਲੈਣੇ ਹਨ ਤਾਂ ਧਰਮ ਦੇ ਅਸੂਲ ਹਮੇਸ਼ਾ ਮੁੱਖ ਰੱਖਣੇ ਹਨ ਤੇ ਉਹਨਾਂ ਅਨੁਸਾਰ ਹੀ ਸਾਰੇ ਕਾਨੂੰਨ ਬਣਨੇ ਚਾਹੀਦੇ ਹਨ। ਇਸੇ ਕਰਕੇ ਹਰਿਮੰਦਰ ਸਾਹਿਬ ਦਾ ਨਿਸ਼ਾਨ ਸਾਹਿਬ ਉੱਚਾ ਹੈ, ਇਹ ਧਰਮ ਦੀ ਉਚਾਈ ਹੈ ਅਤੇ ਅਕਾਲ ਤਖ਼ਤ ਸਾਹਿਬ ਦਾ ਨਿਸ਼ਾਨ ਸਾਹਿਬ ਨੀਵਾਂ ਹੈ। ਇਹ ਰਾਜ ਦੀ ਨਿਮਰਤਾ ਅਤੇ ਅਧੀਨਤਾ ਨੂੰ ਦਰਸਾਉਂਦਾ ਹੈ। ਤੀਸਰਾ ਵੱਡਾ ਫਰਕ ਇਹ ਹੈ ਕਿ ਅਕਾਲ ਤਖ਼ਤ ਸਾਹਿਬ 'ਤੇ ਬੈਠੇ ਜਥੇਦਾਰ ਨੂੰ ਹਰ ਸਮੇਂ ਹਰਿਮੰਦਰ ਸਾਹਿਬ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਹੁੰਦੇ ਹਨ, ਪਰ ਹਰਿਮੰਦਰ ਸਾਹਿਬ ਅੰਦਰ ਗ੍ਰੰਥੀ ਸਿੰਘ ਨੂੰ ਅਕਾਲ ਤਖ਼ਤ ਸਾਹਿਬ ਨਹੀਂ ਦਿਸਦਾ। ਇਹ ਵੀ ਕੋਈ ਆਮ ਬਣਾਵਟ ਨਹੀਂ, ਇਸ ਪਿੱਛੇ ਗੁਰੂ ਸਾਹਿਬ ਦੀ ਗਹਿਰੀ ਸੋਚ ਹੈ। ਉਹ ਇਹ ਕਿ ਜਦੋਂ ਧਰਮ ਦੀ ਸੇਵਾ ਹੋਵੇ, ਗੁਰਬਾਣੀ ਦਾ ਪਾਠ ਹੋਵੇ, ਕੀਰਤਨ ਹੋਵੇ, ਉੱਥੇ ਰਾਜਨੀਤੀ ਦੀ ਝਲਕ ਵੀ ਨਾ ਆਵੇ। ਧਰਮ ਨੂੰ ਰਾਜਨੀਤਿਕ ਪ੍ਰਭਾਵ ਤੋਂ ਪਰੇ ਰੱਖਣਾ ਗੁਰੂ ਸਾਹਿਬ ਦੀ ਸੋਚ ਹੈ, ਗੁਰੂ ਸਾਹਿਬ ਦਾ ਉਪਦੇਸ਼ ਹੈ। ਗੁਰਦੁਆਰੇ ਦੇ ਅੰਦਰੋਂ ਤਖਤ ਨਜ਼ਰ ਨਾ ਆਉਣਾ ਇਹੀ ਸੰਕੇਤ ਕਰਦਾ ਹੈ ਕਿ ਰਾਜਨੀਤੀ ਸਦਾ ਓਹਲੇ ਰਵੇ, ਪਾਸੇ ਰਵੇ, ਧਰਮ ਦੇ ਅੱਗੇ ਨਾ ਆਵੇ। ਪਰ ਜਦੋਂ ਵੀ ਰਾਜਨੀਤਿਕ ਜਾਂ ਕੌਮ ਦੇ ਫੈਸਲੇ ਲੈਣੇ ਹੋਣ ਤਾਂ ਧਰਮ ਹਮੇਸ਼ਾ ਸਾਹਮਣੇ ਰੱਖਣਾ ਚਾਹੀਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅਸੂਲ, ਉਹਨਾਂ ਦੀ ਬਾਣੀ ਹਮੇਸ਼ਾ ਅੱਖੀਆਂ ਅੱਗੇ ਹੋਣੇ ਚਾਹੀਦੇ ਹਨ। ਇਸੇ ਕਰਕੇ ਤਖਤ ਸਾਹਿਬ ਤੇ ਜਥੇਦਾਰ ਨੂੰ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੁੰਦੇ ਹਨ। ਧਰਮ ਸਦਾ ਰਾਜ ਤੋਂ ਉੱਚਾ ਹੋਵੇ, ਰਾਜਨੀਤੀ ਕਦੀ ਵੀ ਗੁਰਬਾਣੀ ਤੋਂ ਉੱਪਰ ਨਾ ਹੋਵੇ। ਇਸੇ ਲਈ ਜਦੋਂ ਅਕਾਲ ਤਖ਼ਤ ਸਾਹਿਬ ਤੋਂ ਕੋਈ ਵੀ ਫੈਸਲਾ ਆਵੇ ਤਾਂ ਉਹ ਗੁਰੂ ਸਾਹਿਬ ਦੇ ਦਰ ਤੇ ਨਤਮਸਤਕ ਹੋ ਕੇ ਆਵੇ। ਨਿਸ਼ਾਨ ਸਾਹਿਬ ਵਾਂਗ ਇੱਥੇ ਵੀ ਇਹੋ ਹੀ ਮਤਲਬ ਹੈ ਕਿ ਰਾਜ ਹੋਵੇ ਤਾਂ ਧਰਮ ਦਾ ਹੋਵੇ, ਰਾਜਨੀਤੀ ਕਦੇ ਵੀ ਧਰਮ ਦੇ ਉੱਪਰ ਭਾਰੂ ਨਾ ਹੋਵੇ। ਇਹ ਹੈ ਸਿੱਖ ਰਾਜਨੀਤਿਕ ਸੋਚ ਦੀ ਨਿਮਰਤਾ ਅਤੇ ਰੂਹਾਨੀ ਦੀ ਉਚਾਈ। ਚੌਥਾ ਫਰਕ ਇਹ ਹੈ ਕਿ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਹਨ, ਪਰ ਅੰਦਰ ਜਾਣ ਲਈ ਸਿਰਫ ਇੱਕੋ ਹੀ ਰਸਤਾ, ਇੱਕੋ ਪੁਲ ਹੈ। ਚਾਰ ਦਰਵਾਜ਼ੇ ਇਹ ਸਿੱਖਿਆ ਦਿੰਦੇ ਹਨ ਕਿ ਇਹ ਦਰਵਾਜ਼ਾ ਹਰ ਦਿਸ਼ਾ ਤੋਂ, ਹਰ ਜਾਤ, ਹਰ ਰੰਗ, ਹਰ ਧਰਮ ਵਾਲੇ ਲਈ ਖੁੱਲ੍ਹਾ ਹੈ। ਕਿਸੇ ਨਾਲ ਕੋਈ ਵੀ ਭੇਦਭਾਵ ਨਹੀਂ। ਕੋਈ ਵੀ ਇਨਸਾਨ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਕਿੰਨਾ ਵੀ ਚੰਗਾ ਮਾੜਾ ਕਿਉਂ ਨਾ ਹੋਵੇ, ਉਹ ਹਰਿਮੰਦਰ ਸਾਹਿਬ ਆ ਸਕਦਾ ਹੈ। ਸਿੱਖੀ ਦਾ ਮਾਰਗ ਉਸ ਲਈ ਖੁੱਲ੍ਹਾ ਹੈ। ਪਰ ਫਿਰ ਵੀ ਗੁਰੂ ਸਾਹਿਬ ਨੇ ਅੰਦਰ ਜਾਣ ਲਈ ਇੱਕੋ ਇੱਕ ਰਸਤਾ, ਇੱਕੋ ਪੁਲ ਰੱਖਿਆ। ਇਹ ਇਹ ਦੱਸਦਾ ਹੈ ਕਿ ਸੱਚਾ ਧਾਰਮਿਕ ਰਸਤਾ ਇੱਕੋ ਹੈ, ਗੁਰੂ ਦਾ ਦੱਸਿਆ ਹੋਇਆ ਰਸਤਾ, ਗੁਰੂ ਦਾ ਦੱਸਿਆ ਹੋਇਆ ਮਾਰਗ। ਮੁਕਤੀ ਦੇ ਵਾਸਤੇ ਤਾਂ ਹਰ ਕੋਈ ਆ ਸਕਦਾ ਹੈ, ਪਰ ਮੁਕਤੀ ਹਰ ਰਸਤੇ ਤੋਂ ਨਹੀਂ ਮਿਲਦੀ। ਮੁਕਤੀ ਸਿਰਫ ਇੱਕੋ ਇੱਕ ਰਸਤੇ, ਗੁਰਮਤਿ ਦੇ ਅਸੂਲਾਂ ਅਨੁਸਾਰ ਗੁਰੂ ਦੇ ਹੁਕਮ ਵਿੱਚ ਜੁੜ ਕੇ ਹੀ ਮਿਲਦੀ ਹੈ। ਇਸ ਦਾ ਮਤਲਬ ਇਹ ਹੈ ਕਿ ਸੱਚਾ ਰਸਤਾ ਸਿਰਫ ਤੇ ਸਿਰਫ ਸੱਚੇ ਗੁਰੂ ਕੋਲ ਹੀ ਹੁੰਦਾ ਹੈ ਤੇ ਉਹ ਹਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਾਫ਼ ਗੱਲ ਹੈ ਕਿ ਸਾਰੇ ਧਰਮ ਇੱਕੋ ਜਿਹੇ ਨਹੀਂ, ਮੁਕਤੀ ਦਾ ਰਸਤਾ ਨਹੀਂ ਦੱਸਦੇ। ਮੁਕਤੀ ਤਾਂ ਸਿਰਫ ਤੇ ਸਿਰਫ ਗੁਰਮਤਿ ਵਿੱਚ ਹੀ ਹੈ। ਇਸੇ ਕਰਕੇ ਚਾਰ ਦਰਵਾਜ਼ੇ ਖੁੱਲ੍ਹੇ ਹਨ, ਆਉਣ ਲਈ ਕੋਈ ਰੋਕ ਨਹੀਂ, ਪਰ ਪੁਲ ਸਿਰਫ ਇੱਕ ਹੀ ਹੈ, ਸੱਚੇ ਰਸਤੇ ਉੱਤੇ ਤੁਰਨ ਦੀ ਸੱਦ। ਹਰਿਮੰਦਰ ਸਾਹਿਬ ਤਾਂ ਸਿਰਫ ਇੱਕੋ ਰਸਤਾ ਹੈ, ਇੱਕੋ ਪੁਲ ਹੈ ਜੋ ਅੰਦਰ ਲੈ ਜਾਂਦਾ ਹੈ, ਪਰ ਅਕਾਲ ਤਖ਼ਤ ਸਾਹਿਬ ਦੋਵਾਂ ਪਾਸਿਆਂ ਤੋਂ ਪਹੁੰਚਿਆ ਜਾ ਸਕਦਾ ਹੈ।
ਅਕਾਲ ਤਖਤ ਸਿੱਖ ਰਾਜ ਅਤੇ ਪੰਥ ਦੇ ਫੈਸਲੇ ਕਰਨ ਵਾਲੀ ਥਾਂ ਹੈ। ਉਹ ਥਾਂ ਜਿੱਥੇ ਸਾਰੀ ਕੌਮ ਦੀ ਸਾਂਝੀ ਆਵਾਜ਼ ਉੱਠਦੀ ਹੈ। ਇਸ ਦਾ ਮਤਲਬ ਇਹ ਹੈ ਕਿ ਇੱਥੇ ਕਿਸੇ ਇੱਕ ਇਨਸਾਨ ਦੀ ਜਾਂ ਇੱਕ ਪਾਰਟੀ ਦੀ ਨਹੀਂ ਚੱਲਣੀ, ਇੱਥੇ ਚੱਲਣੀ ਹੈ ਸਰਬੱਤ ਖਾਲਸੇ ਦੀ। ਜਿਵੇਂ ਹਰ ਸਿੱਖ ਅੰਦਰ ਆ ਕੇ ਰਾਜ ਦੇ ਮੁੱਦੇ ਤੇ ਆਪਣੀ ਆਵਾਜ਼ ਬੁਲੰਦ ਕਰ ਸਕਦਾ ਹੈ, ਤਿਵੇਂ ਉਹ ਬਾਹਰ ਨਿਕਲ ਕੇ ਉਸ ਆਵਾਜ਼ ਨੂੰ ਕੌਮ ਤੱਕ ਪਹੁੰਚਾ ਸਕਦਾ ਹੈ। ਅਕਾਲ ਤਖਤ ਕਿਸੇ ਇੱਕ ਦਾ ਰਾਜ ਨਹੀਂ, ਬਲਕਿ ਸਰਬੱਤ ਖਾਲਸੇ ਦਾ ਰਾਜ ਹੈ, ਗੁਰੂ ਪੰਥ ਦਾ ਸਾਂਝਾ ਰਾਜ ਹੈ। ਸਾਡੀ ਪੂਰੀ ਵਿਚਾਰ ਤੋਂ ਇਹ ਗੱਲ ਸਾਫ਼ ਹੈ ਕਿ ਹਰਿਮੰਦਰ ਸਾਹਿਬ ਅਤੇ ਅਕਾਲ ਤਖ਼ਤ ਸਾਹਿਬ ਦੀ ਬਣਤਰ, ਰਚਨਾ ਅਤੇ ਮਰਿਆਦਾ ਪਿੱਛੇ ਗੁਰੂ ਸਾਹਿਬ ਦੀ ਬਹੁਤ ਸੋਚ ਵਿਚਾਰ ਵਾਲੀ ਲੀਲਾ ਹੈ। ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਹੈ ਕਿ ਜਿੱਥੇ ਭਗਤੀ ਹੋਵੇ, ਉੱਥੇ ਨਿਮਰਤਾ ਹੋਣੀ ਚਾਹੀਦੀ ਹੈ। ਇਸ ਲਈ ਹਰਿਮੰਦਰ ਸਾਹਿਬ ਨੀਵਾਂ ਬਣਾਇਆ ਗਿਆ ਹੈ, ਪਰ ਜਿੱਥੇ ਰਾਜ ਹੋਵੇ, ਉੱਥੇ ਗੈਰਤ ਅਤੇ ਅਣਖ ਹੋਣੀ ਚਾਹੀਦੀ ਹਨ। ਇਸ ਲਈ ਅਕਾਲ ਤਖ਼ਤ ਸਾਹਿਬ ਉੱਚਾ ਬਣਾਇਆ ਗਿਆ ਹੈ। ਭਗਤੀ ਦੇ ਰਾਹ ਤੇ ਨੀਵੇਂ ਹੋ ਕੇ ਚੱਲਣਾ ਹੈ, ਪਰ ਰਾਜ ਦੁਨੀਆ ਵਿੱਚ ਸਭ ਤੋਂ ਉੱਪਰ ਉੱਠ ਕੇ ਕਰਨਾ ਹੈ। ਭਗਤੀ ਲਈ ਮਨ ਨੀਵਾਂ ਕਰਨਾ ਹੈ, ਪਰ ਰਾਜ ਲਈ ਮੱਤ ਉੱਚੀ ਰੱਖਣੀ ਹੈ। ਹਰਿਮੰਦਰ ਸਾਹਿਬ ਦਾ ਨਿਸ਼ਾਨ ਸਾਹਿਬ ਉੱਚਾ ਰੱਖਿਆ ਗਿਆ ਹੈ ਕਿ ਧਰਮ ਸਦਾ ਰਾਜ ਤੋਂ ਉੱਪਰ ਹੋਵੇ। ਤਖਤ ਤੋਂ ਗੁਰੂ ਸਾਹਿਬ ਦੇ ਦਰਸ਼ਨ ਹੋਣ, ਪਰ ਗੁਰੂ ਦੇ ਦਰ ਤੋਂ ਤਖਤ ਨਾ ਦਿਸਣਾ, ਇਹ ਦੱਸਦਾ ਹੈ ਕਿ ਰਾਜਨੀਤੀ ਹਮੇਸ਼ਾ ਧਰਮ ਦੇ ਅਧੀਨ ਰਹੇ। ਚਾਰ ਦਰਵਾਜ਼ੇ ਸਭ ਨੂੰ ਸਵਾਗਤ ਦਿੰਦੇ ਹਨ, ਪਰ ਇੱਕੋ ਰਸਤਾ ਇਹ ਸਿਖਾਉਂਦਾ ਹੈ ਕਿ ਗੁਰੂ ਦਾ ਰਸਤਾ ਹੀ ਮੁਕਤੀ ਦਾ ਮਾਰਗ ਹੈ। ਅਕਾਲ ਤਖ਼ਤ ਸਾਹਿਬ ਦੋਵਾਂ ਪਾਸਿਆਂ ਤੋਂ ਖੁੱਲ੍ਹਾ ਹੋਣਾ ਇਹ ਦੱਸਦਾ ਹੈ ਕਿ ਸਿੱਖ ਰਾਜ ਸਭ ਦੀ ਸਾਂਝ ਹੈ। ਇਹ ਸਭ ਗੱਲਾਂ ਮਿਲ ਕੇ ਸਾਨੂੰ ਸਿੱਖੀ ਦਾ ਅਸਲ ਸੁਨੇਹਾ ਦਿੰਦੀਆਂ ਹਨ। ਭਗਤੀ ਤੇ ਸ਼ਕਤੀ ਦਾ, ਮੀਰੀ ਤੇ ਪੀਰੀ ਦਾ ਸੁਮੇਲ ਹੀ ਸੱਚੀ ਸਿੱਖੀ ਹੈ। ਇੱਕ ਤੋਂ ਬਗੈਰ ਦੂਜਾ ਅਧੂਰਾ ਹੈ। ਇਸ ਨਾਲ ਹੀ ਸਾਡੀ ਵੀਡੀਓ ਦੀ ਸਮਾਪਤੀ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਹਨ ਤੇ ਤੁਸੀਂ ਇਸ ਟੌਪਿਕ ਬਾਰੇ ਹੋਰ ਕੀ ਜਾਣਦੇ ਹੋ, ਕਮੈਂਟ ਕਰਕੇ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। ਹੋਰ ਸਿੱਖ ਇਤਿਹਾਸਕ ਤੇ ਰੂਹਾਨੀ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਸੀਂ ਅੱਗੇ ਵੀ ਗੁਰੂ ਸਾਹਿਬ ਦੀ ਬਾਣੀ, ਇਤਿਹਾਸ ਅਤੇ ਮਰਿਆਦਾ ਨੂੰ ਲੈ ਕੇ ਕਈ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਜੇ ਤੁਸੀਂ ਚਾਹੋ ਕਿ ਅਗਲੀ ਵੀਡੀਓ ਕਿਸੇ ਖਾਸ ਟੌਪਿਕ ਤੇ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।